ਡਾਕਟਰ, ਆ ਜਾਓ ਅੰਕਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਨਾਂ ਨੂੰ ਮਾਰ ਲਓ।
ਸਤਿ ਸ੍ਰੀ ਅਕਾਲ।
ਆਓ, ਆਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ ਸਭ
ਬੋਲੇ ਸੋ ਨਿਹਾਲ।
ਭਾਜੀ, ਹੁਣ ਥੋੜ੍ਹਾ ਜਿਹਾ ਲਾਗੇ ਕਰੋ। ਰੋਮੀ, ਥੋੜ੍ਹਾ ਜਿਹਾ ਅੱਗੇ ਆ ਜਾ। ਹਾਂ, ਪੈਪ ਆਉਣ ਡਿਆ ਨਾ ਵਿੱਚ।
ਨਗਰ ਦੇ ਕਹਿ ਦਈਏ ਐਮਐਲਏ ਨੇ, ਇਹ ਸਾਡੇ ਜਿੰਨੇ ਵੀ ਹਲਕੇ ਦੇ ਵਿੱਚ ਪਿੰਡ ਆਉਂਦੇ ਨੇ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਆਉਂਦੀ ਆ, ਉਹ ਸਾਡੇ ਹਲਕੇ ਦੇ ਵਿਧਾਇਕ ਨੇ ਹੀ ਇਸ ਚੀਜ਼ ਨੂੰ ਨਿਪਟਾਉਣਾ। ਜਿਵੇਂ ਇੱਕ ਨਗਰ ਦਾ ਸਰਪੰਚ ਹੁੰਦਾ ਤੇ ਉਹ ਸਰਪੰਚ ਨੇ ਹੀ ਆਪਣੇ ਨਗਰ ਦੀਆਂ ਮੁਸ਼ਕਲਾਂ ਹੱਲ ਕਰਨੀਆਂ ਨੇ। ਇਸੇ ਤਰ੍ਹਾਂ ਹੀ ਐਡਵੋਕੇਟ ਅਮਰਪਾਲ ਸਿੰਘ ਜੀ।
ਮੇਰੇ ਨਾਲ ਜਿੰਨੇ ਵੀ ਪਾਰਟੀ ਦੇ ਮੋਹਤਬਰ ਨੇ, ਸਰਪੰਚ ਸਾਹਿਬਾਨ ਸਭ ਬੈਠੇ ਨੇ ਔਰ ਕੁਝ ਸਰਪੰਚ ਸਾਹਿਬਾਨ ਸਾਡੇ ਤੁਹਾਡੇ ਵਿੱਚ ਬੈਠੇ ਨੇ। ਸਾਰਿਆਂ ਦਾ ਸਹਿਯੋਗ ਜੋ ਹੈ ਬਹੁਤ ਵੱਡਾ ਹੈ ਔਰ ਤੁਹਾਡੇ ਸਹਿਯੋਗ ਨਾਲ ਹੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਬਤੌਰ ਸੀਐਮ ਪੰਜਾਬ ਦਾ ਕਾਰਜ ਸੰਭਾਲ ਕੇ ਪੰਜਾਬ ਨੂੰ ਵਧੀਆ ਜਿਹੜੀ ਦਿੱਖ ਉਹ ਦੇ ਰਹੇ ਆ। ਜਿਵੇਂ ਕਿ ਮੇਰੇ ਤੋਂ ਪਹਿਲਾਂ ਬੋਲਦੇ ਸਰਦਾਰ ਰਣਜੀਤ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਅਗਰ ਕੁਝ ਚੰਗੇ ਕੰਮ ਆ ਤੇ ਉਹ ਗਿਣਾਉਣੇ ਚਾਹੀਦੇ ਆ। ਇਕੱਲਾ ਇਹੀ ਨਹੀਂ ਕਹਿਣਾ ਚਾਹੀਦਾ ਕਿ ਮਾੜਾ ਕੰਮ ਹੀ ਗਿਣਾਉਣਾ ਚਾਹੀਦਾ। ਹਮੇਸ਼ਾ ਕਿਸੇ ਦੇ ਵੀ ਹੋਣ, ਚੰਗੇ ਕੰਮ ਜਿਹੜੇ ਆ ਉਹ ਹਮੇਸ਼ਾ ਜਿਹੜੇ ਆ ਉਹਨਾਂ ਦੇ ਉੱਤੇ ਹੋਣੀ ਚਾਹੀਦੀ ਆ ਗੱਲ। ਬਟ ਸਾਡੇ ਜ਼ਿਆਦਾ ਕੀ ਹੁੰਦਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਨੇ ਕਾਰਨ ਇਸ ਲਾਈਨ 'ਚ ਪੈ ਜਾਂਦੇ ਆ, ਇਹਨਾਂ ਨੂੰ ਗਾਲਾਂ ਪਹਿਲਾਂ ਪੈਂਦੀਆਂ, ਕੰਮ ਬਾਅਦ 'ਚ। ਘਰੋਂ ਜੋ ਤੁਰਦਾ ਆ, ਚਾਹੇ ਉਹ ਸਰਪੰਚ ਹੋਏ, ਮੈਂਬਰ ਹੋਏ, ਕੋਈ ਵੀ ਹੋਵੇ, ਐਮਐਲਏ ਹੋਵੇ, ਸੀਐਮ ਹੋਵੇ, ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਤੇ ਚਲੋ ਖੈਰ ਨਹੀਂ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਕੋਈ ਵੀ ਹੋਵੇ, ਇਹਨਾਂ ਨੂੰ ਗਾਲਾਂ ਪਹਿਲਾਂ ਦਿੰਦੇ ਆ ਸਾਰੇ। ਕੋਈ ਕੰਮ ਹੋਵੇ ਜੇ ਪਿੰਡ ਲੈਵਲ ਦਾ, ਸਰਪੰਚ ਨੂੰ ਗਾਲਾਂ, ਮੈਂਬਰ ਨੂੰ ਗਾਲਾਂ, ਹਲਕੇ ਲੈਵਲ ਦਾ ਐਮਐਲਏ ਨੂੰ ਗਾਲਾਂ। ਤੋ ਮੇਰੇ ਕਹਿਣ ਸੇਵਾ ਦੇ ਵਿੱਚ ਜਿਹੜਾ ਗਿਫਟ ਮਿਲਦਾ, ਉਹ ਗਾਲਾਂ ਹੀ ਮਿਲਦੀਆਂ।
ਤਾਂ ਸਾਨੂੰ ਆਪਣੀ ਸੰਗਤ ਦੀਆਂ ਗਾਲਾਂ ਵੀ ਸਵੀਕਾਰ ਨੇ, ਕਿਉਂਕਿ ਜਿਹੜੀ ਪਏ ਆ ਤੇ ਰਾਹ 'ਚ ਕੰਡੇ ਹੋਣ, ਚਾਹੇ ਕੁਝ ਵੀ ਹੋਵੇ, ਉਹ ਹੁਣ ਲੰਘਣਾ ਤੇ ਪੈਣਾ ਹੀ ਹੈ ਉੱਪਰੋਂ। ਤੋ ਇਸ ਕਰਕੇ ਮੈਂ ਕਹਿੰਦਾ ਕਿ ਸਾਡੇ ਵਿਰੋਧੀ ਪਾਰਟੀਆਂ ਜਾਂ ਕੁਝ ਹੋਰ ਪਾਰਟੀਆਂ ਜਾਂ ਹੋਰ ਕੋਈ ਵੀ ਲਾ ਲਓ, ਜਿਹੜਾ ਸਾਡੇ ਨਾਲ ਨਹੀਂ ਚੱਲਦਾ, ਸੰਤੁਸ਼ਟ ਨਹੀਂ ਹੁੰਦਾ, ਉਹਨੇ ਹਮੇਸ਼ਾ ਹੀ ਸਾਨੂੰ ਮਾੜਾ ਕਹਿਣਾ। ਇਹ ਤੁਸੀਂ ਦੇਖਣਾ ਹੈ ਕਿ ਚੰਗਾ ਕਿੱਥੇ ਆ, ਸਰਕਾਰ ਨੇ ਕਿੱਥੇ ਚੰਗਾ ਕੀਤਾ, ਐਮਐਲਏ ਨੇ ਸਾਡੇ ਨੇ ਕਿਹੜਾ ਕੰਮ ਚੰਗਾ ਕੀਤਾ ਹੈ, ਕਿਹੜਾ ਨਹੀਂ ਕੀਤਾ। ਹੁਣ ਉਦਾਹਰਨ ਦੇ ਤੌਰ ਤੇ ਪੰਜਾਬ ਦੀ ਗੱਲ ਆਈਏ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜ਼ਿਆਦਾ ਤਜਰਬਾ ਰੱਖਣ ਦੇ ਕਰਕੇ ਜ਼ਿਆਦਾ ਪਤਾ ਹੁੰਦਾ ਉਹਨਾਂ ਨੂੰ, ਕਿਉਂਕਿ ਹੁਣ ਜਿਹਦੇ ਕੋਲ 100 ਬੰਦਾ ਆਉਂਦਾ ਦਵਾਈ ਲੈਣ, ਇਹ ਪਤਾ ਲੱਗਣਾ। ਤੇ ਇਸ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਜ਼ਿਆਦਾ ਡਾਕਟਰ ਜਿਹੜੇ ਆ ਨਾ, ਉਹਨਾਂ ਨੂੰ ਤਜਰਬਾ ਜ਼ਿਆਦਾ ਹੋ ਜਾਂਦਾ, ਇਸ ਕਰਕੇ ਉਹ ਬਿਮਾਰੀ ਜਿਹੜੀ ਆ ਛੇਤੀ ਪਕੜਦੇ। ਤੋ ਖੈਰ, ਤੋਂ ਦਵਾਈ ਲੈਂਦਾ ਰਿਹਾ। ਮੈਂ ਬੜੀ ਵੱਡੀ ਗੱਲ ਕਹਿੰਦਾ ਹੁੰਦਾ, ਨਾਮ ਵੀ ਲੈਂਦਾ ਡਾਕਟਰ ਸਾਹਿਬ ਦਾ। ਅੰਮ੍ਰਿਤਸਰ ਡਾਕਟਰ ਸਾਹਿਬ ਬੈਠਦੇ ਨੇ, ਸਾਹਮਣੇ ਪਿਆ, ਰਿਪੋਰਟਾਂ ਸਾਹਮਣੇ ਪਈਆਂ, ਦਵਾਈ ਨਹੀਂ ਲਿਖੀ ਮੈਨੂੰ ਉਹਨਾਂ ਨੇ। ਸਰ, ਜਿਹੜੇ ਲੈਂਦੇ ਹੋਣਗੇ ਦਵਾਈ ਹੁਣ ਉਹਨਾਂ ਕੋਲ ਸਮਝ ਜਾਓ।
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਔਰ ਸੰਗਤ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਕੋਈ ਵੀ ਕੰਮ ਹੋਵੇ, ਉਹਨਾਂ ਨੇ ਫਰਾਖ ਦਿਲੀ ਦੇ ਨਾਲ ਕਿਹਾ ਕਿ ਮੇਰੇ ਕੋਲ ਆਓ। ਕੋਈ ਵੀ ਕਿਸੇ ਦੀ ਜੈਨੂਅਨ ਮੁਸ਼ਕਲ ਹੋਵੇ, ਇਹ ਨਾ ਹੋਵੇ ਕਿ ਮੇਰੇ ਵਾਂਗੂ ਕਿਸੇ ਦੇ ਉਦਾਂ ਹੀ ਤੁਹਮਤ ਲਾ ਕੇ ਕਹਿ ਦੋ ਵੀ ਆਹ ਕੰਮ ਕਰਨ ਵਾਲਾ, ਉਹ ਨਹੀਂ ਗੱਲ ਬਣਨੀ। ਕੋਈ ਨਗਰ ਦਾ ਕੰਮ ਹੋਵੇ, ਕੋਈ ਜ਼ਰੂਰੀ ਮੁਸ਼ਕਲ ਆ, ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਤੇ ਫਿਰ ਉਹ ਜੈਨੂਅਨ ਮੰਨੀ ਜਾ ਸਕਦੀ ਹੈ, ਅਦਰਵਾਈਜ਼।
ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ, ਕਿਹੜੇ ਸੰਬੰਧ 'ਚ, ਕਿਹੜੇ ਪਿੰਡ?
ਪਹਿਲਾਂ ਤਾਂ ਸੁਣਨ ਵਾਲੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ। ਔਰ ਅੱਜ ਅਸੀਂ ਪਿੰਡ ਮੋਕਲ ਆਏ ਹਾਂ, ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ, ਔਰ ਪ੍ਰਿੰਸ ਸੋਹੀ ਜੀ ਦੇ ਨਿਵਾਸ ਸਥਾਨ ਤੇ। ਔਰ ਇਹਨਾਂ ਨੇ ਅੱਜ ਸਾਡਾ ਸਹਿਯੋਗ ਕਰਨ ਵਾਸਤੇ ਰਿਵਾਇਤੀ ਪਾਰਟੀਆਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਇਸੇ ਸਿਲਸਿਲੇ 'ਚ ਹੀ ਅੱਜ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਜਿਹੜੀ ਆ ਉਹ ਮੀਟਿੰਗ ਕੀਤੀ।
ਸੋਹੀ ਸਾਹਿਬ ਨੂੰ ਕਿਹੜੀ ਕਿਹੜੀ ਜ਼ਿੰਮੇਵਾਰੀ ਸੌਂਪੀ ਗਈ?
ਆਉਣ ਵਾਲੇ ਟਾਈਮ 'ਚ ਹਰ ਤਰ੍ਹਾਂ ਦੀ ਜ਼ਿੰਮੇਵਾਰੀ, ਜੋ ਵੀ ਸੋਹੀ ਸਾਹਿਬ ਕੰਮ ਕਰ ਸਕਣਗੇ ਔਰ ਜਿੰਨੀ ਵੀ ਹੋ ਸਕੇਗਾ ਵੱਧ ਤੋਂ ਵੱਧ ਇਹਨਾਂ ਦਾ ਸਤਿਕਾਰ ਕੀਤਾ ਜਾਏਗਾ। ਰੈਦਰ ਦਨ ਦੂਜੀਆਂ ਪਾਰਟੀਆਂ ਨੇ ਅਜੇ ਤੱਕ ਸਾਨੂੰ ਸਾਰਿਆਂ ਨੂੰ ਯੂਜ਼ ਹੀ ਕੀਤਾ ਹੈ, ਉਹਨਾਂ ਨੂੰ ਬਣਦੇ ਕੰਮ ਦੇ ਹਿਸਾਬ ਨਾਲ ਕਦੀ ਵੀ ਉਹਦਾ ਮੁਆਵਜ਼ਾ ਕਹਿ ਸਕਦੇ ਹੋ, ਉਹਨਾਂ ਨੂੰ ਉਹ ਪਦ ਨਹੀਂ ਦਿੱਤਾ ਜਿਹੜਾ ਕਿ ਉਹ ਡਿਜ਼ਰਵ ਕਰਦੇ ਸੀਗੇ। ਇਸ ਕਰਕੇ ਅਸੀਂ ਸੋਹੀ ਸਾਹਿਬ ਨੂੰ ਹਰ ਇੱਕ ਤਰ੍ਹਾਂ ਦੀ ਜਿਹੜੀ ਇਹਨਾਂ ਨੂੰ ਜਿਸ ਕੰਮ ਦੇ ਵਿੱਚ ਇਹ ਕਰ ਸਕਣਗੇ, ਉਹ ਨਿਪੁੰਨ ਹੋਣਗੇ, ਉਸੇ ਤਰ੍ਹਾਂ ਹੀ ਇਹਨਾਂ ਦੀ ਨਿਯੁਕਤੀ ਕੀਤੀ ਜਾਏਗੀ।
ਪਿੰਡ ਦੇ ਕੋਈ ਵਿਕਾਸ ਅਧੂਰੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵਿਕਾਸ ਕਾਰਜ ਚੱਲ ਰਹੇ ਆ। ਫਿਲਹਾਲ ਤਾਂ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਜਿੰਨੀਆਂ ਵੀ ਸੜਕਾਂ ਨੇ ਸਾਰੀਆਂ ਜਿਹੜੀਆਂ ਕਿ ਰਿਪੇਅਰ ਕਰਨ ਵਾਲੀਆਂ ਸੀਗੀਆਂ, 7-7, 10-10 ਸਾਲਾਂ ਤੋਂ ਜਿਹੜੀਆਂ ਰਿਪੇਅਰ ਨਹੀਂ ਹੋਈਆਂ, ਉਹਨਾਂ ਸਾਰਿਆਂ ਨੂੰ ਰਿਪੇਅਰ ਕਰ ਰਹੇ ਹਾਂ। ਔਰ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਵੈਸੇ ਵੀ ਜਿਹੜਾ ਵਿਕਾਸ ਕਾਰਜ ਚੱਲ ਰਿਹਾ ਔਰ ਪੰਚਾਇਤਾਂ ਨੂੰ ਅਸੀਂ ਫੰਡ ਵੀ ਜਿਹੜੇ ਆ ਜਲਦੀ ਰਿਲੀਜ਼ ਕਰ ਰਹੇ ਹਾਂ ਤਾਂ ਕਿ ਪੰਚਾਇਤਾਂ ਹੋਰ ਜਿਹੜਾ ਕੰਮ ਉਹ ਕਰ ਸਕਣ।
ਇੱਕ ਛੋਟਾ ਜਿਹਾ ਮੁੱਦਾ ਸੀ ਮੋਝੇ ਪਿੰਡ ਦਾ, ਛੱਪੜ ਦਾ ਸੀ, ਉਹਦੇ ਬਾਰੇ ਕੀ ਕਹਿਣਾ? ਬੜੇ ਚਿਰ ਦਾ ਨਾ ਉਹ ਖਿਲਾਰਾ ਜਿਹਾ ਪਿਆ ਉਹਨਾਂ ਦਾ ਕਾਫੀ ਤੇ ਅਜੇ ਤੱਕ ਉਹਨਾਂ ਦਾ ਵਿਕਾਸ ਨਹੀਂ ਹੋਇਆ ਕੋਈ ਉੱਥੇ।
ਮੁੱਦਾ ਤਾਂ ਛੋਟਾ ਹੀ ਆ, ਮੁੱਦਾ ਤਾਂ ਕੋਈ ਵੱਡਾ ਨਹੀਂ ਆ ਵੀ ਪਾਣੀ ਸਿਰਫ ਉਨਾ ਕੁ ਵਰਤੋ ਜਿੰਨਾ, ਉਨਾ ਕੁ ਕੱਢੋ ਜ਼ਮੀਨ 'ਚੋਂ ਜਿੰਨਾ ਚਾਹੀਦਾ। ਇਹ ਬਹੁਤ ਛੋਟਾ ਜਿਹਾ ਮੁੱਦਾ ਆ। ਮੈਂ ਇੱਥੇ ਗੱਲ ਕੀਤੀ ਸੀਗੀ ਵੀ ਸਰਪੰਚਾਂ ਨੂੰ, MLA ਨੂੰ ਬਸ ਗਾਲਾਂ ਕੱਢਦੇ। ਮੈਂ ਬੜੀ ਇੱਥੇ ਗੱਲ ਦੱਸਣੀ ਭੁੱਲ ਹੀ ਗਿਆ, ਰਹਿ ਗਈ ਆ। ਇਹ ਪਾਣੀ ਸਾਡਾ ਹੀ ਕੱਢਿਆ। ਪੁਰਾਣੇ ਟਾਈਮ 'ਚ ਜਾਓ ਤੋ ਜਦੋਂ ਨਲਕਿਆਂ ਦਾ ਟਾਈਮ ਸੀ, ਛੱਪੜਾਂ 'ਚ ਪਾਣੀ ਹੁੰਦਾ ਸੀ। ਬਟ ਅਸੀਂ ਫਿਰ ਵੀ ਮੇਰੀ ਕੋਸ਼ਿਸ਼ ਹੈ ਕਿ ਆਉਣ ਵਾਲੇ ਟਾਈਮ 'ਚ ਜਲਦੀ ਤੋਂ ਜਲਦੀ ਜਿਹੜੀ ਨਜ਼ਦੀਕ ਡਰੇਨ ਪਏਗੀ, ਅਸੀਂ ਛੱਪੜ ਦਾ ਪਾਣੀ ਉਸ ਡਰੇਨ 'ਚ ਪਾ ਦਿਆਂਗੇ ਤਾਂ ਕਿ ਪਿੰਡ ਦੇ ਜਿਹੜੇ ਆਵਾਮ ਹੈ, ਉਹਨਾਂ ਨੂੰ ਜਿਹੜੀ ਆ ਦਿੱਕਤ ਨਾ ਕੋਈ ਆਵੇ।
ਧੰਨਵਾਦ ਸਰ।
Thank you.